ਮੈਂ ਬੇਨਤੀ ਕੀਤੀ ਹੈ।
ਬਾਈ ਜੀ, ਮੈਚ ਬਹੁਤ ਵਧੀਆ, ਚਾਬੀ ਫੇਰ ਲੱਭਾਂਗੇ। ਇਹ ਆ ਗਗਨ ਸੂਰੇ ਵਾਲੀਆ, ਗਗਨ ਸੂਰੇ ਵਾਲੀਆ, ਇਹ ਬੱਲੇ ਬੱਲੇ ਬੱਲੇ।
ਏ, ਕਿ ਪਾਣੀ ਜ਼ੋਰ ਨਾਲ ਪਹਿਲਾ ਡੇਢ ਅੰਕ ਲੈ ਕੇ ਥਾਪੀ ਮਾਰ ਜਦੋਂ ਹੰਦਿਆਂ ਤੇ ਖੜਦਾ
ਫੇਰ ਦਿਲ ਗੱਭਰੂ ਦਾ ਉੜ ਜੂ ਉੜ ਜੂ ਕਰਦਾ। ਇਹ ਗਗਨ ਹੈ ਸੂਰੇ ਵਾਲੀਆ ਗਗਨ। ਇਹ ਕਹਿੰਦੇ ਕੈਨੇਡਾ ਵੀ ਤਗੜਾ ਖੇਡਿਆ, ਨਿਊਜ਼ੀਲੈਂਡ ਵੀ, ਤੇ ਕਹਿੰਦੇ ਏ ਬੱਲੇ ਬੱਲੇ ਬੱਲੇ, ਆ ਆ ਆ।
ਆਓ ਸਾਹਮਣੇ ਵਿੱਕੀ ਦੀ ਰੇਡ ਤੇ ਸੂਰੇ ਵਾਲੀਆ। ਉਹ ਨਹੀਂ ਉਹ ਹਾਰਦਾ, ਹਾਰਦਾ ਹਲੇ ਤਾਂ ਜੱਟ ਪੂਰਾ ਕਾਇਮ ਹੈ। ਸੂਰੇ ਵਾਲੀ ਦੀ ਦੁਨੀਆ ਫੈਨ ਹੈ। ਰਮਾਲ ਘੁੰਮ ਗਿਆ, ਮੇਲਾ ਵੱਡਾ। ਆਓ ਨਜ਼ਾਰਾ ਖੇਡ ਕਬੱਡੀ ਦਾ। ਸੁਨੀਲੇ ਦਾ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਬਹੁਤ ਵੱਡਾ ਧੰਨਵਾਦ ਕਰਦੇ ਆ।
ਮੈਂ ਬੇਨਤੀ ਕਰਦਾ ਜੀ, ਘੋਲੀਆ ਘੋਲੀਆ ਕਲਾਂ ਤੇ ਸੈਦੋ ਕੇ, ਘੋਲੀਆ ਕਲਾਂ ਤੇ ਸੈਦੋ ਕੇ।
ਨਾਲ ਗੈਲ
ਹੋ ਜੇ ਸਵਾਦ ਆਉਂਦਾ ਤੇ ਲਲਕਾਰਾ ਵੱਡਾ ਸਾਰਾ ਮਾਰ ਦਿਓ।
ਵੱਡਾ ਸਾਰਾ ਮਾਰ ਦੋ। ਸੂਰੇ ਵਾਲੀਆ ਕਹਿੰਦੇ ਨੰਬਰ ਜੁੜ ਗਿਆ ਹੈ। ਦੁਨੀਆ ਨੱਚ ਉੱਠੀ ਹੈ ਤਾਰਿਆ ਘੋਲੀਏ ਦਾ ਮੇਲਾ।
ਤੇ ਸੋਨੀ ਗੱਲ ਹੁਣਾਂ ਨੇ ਬਾਈ ਹੁਣੇ ਕਹਿੰਦੇ ਵੀ ਹਰੇਕ ਜੱਫਾ ਉਹ ਸੂਰੇ ਵਾਲੀਏ ਦਾ ਪੰਜ ਸੌ ਦਾ ਹੋਵੇਗਾ ਮੇਰੇ ਵੀਰੋ, ਪੰਜ ਸੌ ਦਾ ਹਰੇਕ ਜੱਫਾ ਹੋਵੇਗਾ। ਆਹ ਗਗਨ ਹੈ ਨੌਜਵਾਨ ਸੂਰੇ ਵਾਲੀਆ, ਸੂਰੇ ਵਾਲੀਆ ਗਗਨ ਨੌਜਵਾਨ।
ਆਓ ਲੈ ਵੀ ਛੋਟੇ ਭਰਾ ਦੇ ਜੱਫੇ ਤੇ ਪੰਜ ਸੌ ਰੁਪਇਆ।
ਬੱਲੇ ਬੱਲੇ, ਕਬੱਡੀ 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 ਕਬੱਡੀ।
ਕਬੱਡੀ ਕਬੱਡੀ ਹੋ ਗਈ ਤੇ ਪੰਜ ਸੌ ਦਾ।
ਕੋਈ ਸਨਮਾਨ ਨਹੀਂ। ਆਹ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਤੇ ਸਲੀਣੇ ਵਾਲੇ ਚਾਰ ਤਿਆਰਾ ਕੀਤੇ, ਕਰ ਗੱਲ ਨੌਜਵਾਨ।
ਰੇਡ ਪਾਉਣ ਲਈ ਧੂਰਕੋਟ ਪਿੰਡ ਦਾ ਗੱਭਰੂ ਵਧਿਆ ਹੋਇਆ ਮੇਰੇ ਵੀਰਿਓ। ਆ ਸੂਰੇ ਵਾਲੇ ਪਿੰਡ ਦਾ ਗਗਨ ਮੇਰੇ ਵੀਰਿਓ। ਉਹ ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ।
ਕਿ ਜੰਗਲਾਂ ਜੰਗਲਾਂ ਦੇ ਵਿੱਚ ਉਦੋਂ ਚੁੱਪ ਛਾ ਜਾਵੇ, ਸ਼ੇਰਾਂ ਨਾਲ ਸ਼ੇਰ ਜਦੋਂ ਖਹਿਣ ਬੱਲਿਆ ਵਿਸ਼ਾਲ ਦੁੱਧ।
ਤਾੜੀ।
ਜਾਗਾ ਇੱਕ ਬੇਨਤੀ ਆ ਬਾਈ ਜੀ ਵੀ ਇਸ ਰਾਉਂਡ ਤੋਂ ਬਾਅਦ ਤਾਰੇ ਆਪਾਂ ਜਿਹੜਾ ਪਚਵੰਜਾ ਕਿਲੋ ਵਾਲੇ ਮੁੰਡਿਆਂ ਦਾ ਫਾਈਨਲ ਕਰਾਵਾਂਗੇ, ਉਹ ਜਾਂਦੇ ਰਹਿਣਗੇ।
ਠੀਕ ਆ ਜੀ।
ਪਚਵੰਜਾ ਵਾਲੇ ਫਾਈਨਲ ਤਿਆਰ ਰਹਿਣਗੇ। ਇੱਕ ਬੇਨਤੀ ਇੱਕ ਹੋਰ ਆ ਵੀ ਚਾਬੀ ਡਿੱਗੀ ਆ ਮੋਟਰਸਾਈਕਲ ਦੀ, ਪਹਿਲਾਂ ਹੀ ਮੈਂ ਬੇਨਤੀ ਕੀਤੀ ਹੈ।
ਬਾਈ ਜੀ, ਮੈਚ ਬਹੁਤ ਵਧੀਆ, ਚਾਬੀ ਫੇਰ ਲੱਭਾਂਗੇ। ਇਹ ਆ ਗਗਨ ਸੂਰੇ ਵਾਲੀਆ, ਗਗਨ ਸੂਰੇ ਵਾਲੀਆ, ਇਹ ਬੱਲੇ ਬੱਲੇ ਬੱਲੇ।
ਕਿ ਪਾਣੀ ਵਗਦੇ ਵੀ ਪਿਆਰ ਨਾਲ, ਪਿਆਰ ਨਾਲ।
ਦੇਖੋ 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 ਸੰਭੋ।
ਸੱਚੇ।